ਨੇਰੀਨ ਖਬਰਾਂ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਦਾ ਬਿਨਿਕਲ ਕਹਿ ਰਿਹਾ 2025 ਵਿੱਚ ਨਵੇਂ ਐਕਸਪੈਕਟਸ ਐਂਟਰੀ ਡਰਾ ਵਿੱਚ ਬਦਲਾਅ ਹੋਣ ਦੀ ਉਮੀਦ ਹੈ 2025 ਵਿੱਚ ਨਵੇਂ ਐਕਸਪੈਕਟਸ ਐਂਟਰੀ ਡਰਾ ਵਿੱਚ ਤਬਦੀਲੀਆਂ ਦੀ ਉਮੀਦ ਹੈ ਕੈਨੇਡਾ ਦਾ ਐਕਸਪੈਕਟਸ ਐਂਟਰੀ ਪ੍ਰੋਗਰਾਮ ਆਰਥਿਕ ਇਮੀਗ੍ਰੇਸ਼ਨ ਲਈ ਇੱਕ ਪ੍ਰਮੁੱਖ ਮਾਰਗ ਹੈ 2025 ਵਿੱਚ ਇੱਕ ਨਵੇਂ ਯੁੱਗ ਵਿੱਚ ਦਾਖਲ ਹੋ ਰਿਹਾ ਹੈ ਇਮੀਗ੍ਰੇਸ਼ਨ ਰਿਫਿਊਜੀਅਨ ਸਿਟੀਜ਼ਨਸ਼ਿਪ ਕੈਨੇਡਾ ਤੋਂ ਹਾਲੀਆ ਸਲਾਹਾਂ ਤੇ ਮੰਤਰੀ ਮਾਰਕ ਮਿਲਰ ਦੇ ਬਿਆਨਾਂ ਨੇ ਮਹੱਤਵਪੂਰਨ ਤਬਰੀਕਾਂ ਦੀ ਰੂਪਰੇਖਾ ਦਿੱਤੀ ਹੈ ਜਿਸ ਵਿੱਚ ਸ਼੍ਰੇਣੀ ਆਧਾਰਿਤ ਡਰਾਕ ਕੈਨੇਡਾ ਵਿੱਚ ਬਿਨੇ ਕਰਲੇ ਵਿਸਤ੍ਰਿਤ ਮਾਰਗ ਅਤੇ ਵਿਆਪਕ ਦਰਜਾ ਬੰਦੀ ਸਿਸਟਮ ਸੀਆਰਐਸ ਵਿੱਚ ਸੰਭਵੀ ਸਮਾਯੋਜਨ ਸ਼ਾਮਲ ਹੈ ਇਹਨਾਂ ਅਪਡੇਟਾਂ ਦਾ ਉਦੇਸ਼ ਦੇਸ਼ ਦੀਆਂ ਉੱਭਰੀਆਂ ਲੇਬਰ ਮਾਰਕੀਟ ਲੋੜਾਂ ਨੂੰ ਪੂਰਾ ਕਰਨਾ ਭਾਸ਼ਾਈ ਵਿਭਿੰਨਤਾ ਨੂੰ ਤਸ਼ਾਹਦ ਕਰਨਾ ਅਤੇ ਉੱਭਰੇ ਉਦਯੋਗਾਂ ਨੂੰ ਤਰਹੀਜ਼ ਦੇਣਾ ਹੈ ਇਹ ਲੇਖ ਤਬਦੀਲੀਆਂ ਬਿਨਨਕਾਰ ਲਈ ਉਹਨਾਂ ਪ੍ਰਭਾਵਾਂ ਤੇ ਸੁਧਰੀ ਗਈ ਸੁਧਾਰੀ ਗਈ ਮਾਫ ਕਰਨਾ ਪ੍ਰਣਾਲੀ ਦੇ ਤਹਿਤ ਸਫਲ ਹੋਣ ਦੀਆਂ ਨੀਤੀਆਂ ਨੂੰ ਦੰਗਾਈ ਨਾ ਖੋਜ ਕਰਦਾ ਜਿਸ ਵਿੱਚ ਐਕਸਪ੍ਰੈਸ ਐਂਟਰੀ ਤੇ ਜਨਤਕ ਲਾਕਸਪ੍ਰੈਕਸ ਐਂਟਰੀ ਦਾ ਪ੍ਰਭਾਵ ਫੈਡਰਲ ਆਰਥਿਕ ਤਰਹੀਜ਼ਾ ਅਤੇ ਇਨ ਕੈਨੇਡਾ ਫੋਕਸ 2025 ਦੇ ਸੀਆਰਐਸ ਕੋਰ ਜ਼ਾਨਦੀਪ ਭਵਿਕ ਬਾਣੀਆਂ ਪਸਤਾਵਿਤ ਨਵੀਂ ਸ਼੍ਰੇਣੀਆਂ ਸਿੱਖਿਆ क्षेत्रीय ट्यूबक ਤੋਂ ਬਾਹਰ ਫੈਂਕੋਫੋਨ ਇਮੀਗ੍ਰੇਸ਼ਨ ਉਬਰਦੀਆਂ ਕਿਰਤ ਲੋੜਾ ਟੈਕਨੋਲੋਜੀ ਉਪਕਰਿਤ ਵਿਗਿਆਨ ਅਤੇ ਕੁਦਰਤੀ ਸਰੋਤ ਜਾਂਚ ਦੇधीन ਐਲ ਐਮ ਆਈ ਬੋਨਸ ਪੁਆਇੰਟ ਪਵਿਕਲੇ ਸਿਫਾਰਸਾ ਐਕਸਪ੍ਰੈਸ ਐਂਟਰੀ ਦੇ ਲਈ ਨਵੇਂ ਯੁੱਗ ਦੀ ਤਿਆਰੀ ਐਕਸਪੈਕਟਸ ਐਂਟਰੀ ਤੇ ਜਨਤਕ ਸਲਾਹ 27 ਜੂਨ ਅਤੇ 28 ਜੁਲਾਈ 2024 ਚ ਆਯੋਜਿਤ ਜਨਤਕ ਸਲਾਹ ਮਸ਼ਵਰੇ ਲਈ ਆਈ ਆਰ ਸੀ ਸੀ ਨੇ 2025 ਲਈ ਆਪਣੀ ਐਕਸਪੈਕਟਸ ਐਂਟਰੀ ਸ਼੍ਰੇਣੀ ਨੂੰ ਸੋਧ ਦੇ ਇਨਪੋਟ ਕੀਤਾ ਹੈ ਇਨਾ ਸਲਾਹ ਮਸ਼ਵਰੇ ਤੇ ਇਸ ਗਾਰ ਦਾ ਤਾਮਸ ਸੂਬੇ ਖੇਤਰੀ ਸਰਕਾਰ ਦੀ ਯੋਗਤਾ ਪ੍ਰਤੀਦਾ ਇਮੀਗ੍ਰੇਸ਼ਨ ਵਕੀਲ ਤੇ ਆਮ ਲੋਕਾਂ ਲਈ ਫੀਡਬੈਕ ਸ਼ਾਮਲ ਹੈ ਸਲਾਹ ਮਸ਼ਵਰੇ ਤੋਂ ਜਾਣਕਾਰੀ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਵਿੱਚ ਤਬਦੀਲ ਕਰਨਾ ਸਟੇਕਹੋਲਡਰਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਪਹਿਲਾਂ ਤੋਂ ਹੀ ਰੇਅਰ ਕੈਨੇਡੀਅਨ ਆਰਥਿਕਤਾ ਵਿੱਚ ਯੋਗਦਾਨ ਪਾਉਣ ਵਾਲੇ ਸਥਾਈ ਵਿਦੇਸ਼ੀ ਕਾਮਿਆਂ ਲਈ ਹੋਰ ਰਸਤੇ ਬਣਾਉਣ ਲਈ ਜ਼ੋਰਦਾਰ ਸਿਫਾਰਸ਼ ਕੀਤੀ ਹੈ ਇਹਨਾਂ ਵਿਅਕਤੀਆਂ ਕੋਲ ਕੈਨੇਡੀਅਨ ਕੰਮਦਾਰ ਸਰਬਸੱਭਿਆਚਾਰ ਜਾਣ ਪਛਾਣ ਭਾਸ਼ਾ ਦਾ ਹੁਨਰ ਜੋ ਉਹਨਾਂ ਨੂੰ ਲੰਬੇ ਸਮੇਂ ਦੇ ਬੰਦੋਬਸਤ ਲਈ ਅਦਸ਼ ਉਮੀਦਵਾਰ ਬਣਾਉਂਦਾ ਹੈ ਫ੍ਰੈਂਕੋਫੋਨ ਇਮੀਗ੍ਰੇਸ਼ਨ ਨੂੰ ਵਧਾਉਣਾ ਕੈਨੇਡੀਅਨ ਜਨਸੰਖਿਆ ਦੇ ਭਾਸ਼ਾਈ ਕੀਚੀਆਂ ਨੂੰ ਪੂਰਾ ਕਰਨ ਲਈ ਭਾਗੀਦਾਰ ਆਈਆਰਸੀਸੀ ਨੂੰ ਫ੍ਰਾਂਕੋਫੋਨ ਬਿਨੇਕਾਰਾਂ ਲਈ ਇਮੀਗ੍ਰੇਸ਼ਨ ਨੀਤੀ ਚੈਨ ਨੂੰ ਵਧਾਉਣ ਦੀ ਅਪੀਲ ਕੀਤੀ ਖਾਸ ਤੌਰ ਤੇ ਕਿਊਬਕ ਤੋਂ ਬਾਹਰਲੇ ਸੂਬਿਆਂ ਵਿੱਚ ਇਹ ਸਿਫਾਰਿਸ਼ ਕੈਨੇਡਾ ਦੀ ਫ੍ਰਾਂਕੋਫੋਨ ਇਮੀਗ੍ਰੇਸ਼ਨ ਨਰਣ ਨੀਤੀ ਨਾਲ ਮੇਲ ਖਾਂਦੀ ਜਿਸ ਦਾ ਉਦੇਸ਼ ਫ੍ਰੈਂਚ ਬੋਲਣ ਵਾਲੇ ਘੱਟ ਗਿਣਤੀ ਭਾਈਚਾਰੇ ਨੂੰ ਮਜ਼ਬੂਤ ਕਰਨਾ ਹੈ ਉੱਬਰੇ ਖੇਤਰਾ ਵਿੱਚ ਕਿਰਤ ਦੀ ਘਾਟ ਨੂੰ ਹੱਲ ਕਰਨਾ ਸਾਫਵੋ ਜੈਸੇ ਰੀਜਨ ਸਿੱਖਿਆ ਟੈਕਨੋਲੋਜੀ ਵਰਗੇ ਖੇਤਰਾ ਵਿੱਚ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੀ ਵੱਧ ਲੋੜ ਹੈ ਇਦੇ ਨਾਲ ਹੀ ਦੱਸਦੀ ਹੈ ਕਿ ਸਲਾਹ ਮਸ਼ਵਰੇ ਨੇ ਇੱਕ ਨਾਜਿਕ ਉਦਯੋਗ ਨਿਸ਼ਾਨਾ ਬਣਾਉਂਦੇ ਨਵੀਂ ਸ਼ੇੜੀ ਨੂੰ ਬਣਾਉਣ ਦੀ ਮਹੱਤਵਪੂਰਨ ਉਜਾਗਰ ਕੀਤਾ ਜਿੰਨ ਤੱਕ ਸਲਾਹ ਮਸ਼ਵਰੇ ਲਈ ਆਈਆਰਸੀਸੀ ਦੀ ਪਹੁੰਚ ਪਰਦਾ ਪਾਰ ਦਰਸ਼ਟਾ ਤੇ ਸਹਿਯੋਗ ਪ੍ਰਤੀ ਆਪਣੇ ਵਚਨਬੱਧਨ ਦਰਸਾਉਂਦਾ ਇਹ ਯਕੀਨੀ ਬਣਾਉਂਦਾ ਹੈ ਕਿ ਐਕਸਟ੍ਰੈਕਸੈਂਟ੍ਰੀ ਪ੍ਰਣਾਲੀ ਕੈਨੇਡਾ ਦੇ ਲੋੜਾਂ ਲਈ ਤਕਮੀਆਂ ਤੇ ਜਵਾਬਦੇਹੀ ਬਣ ਰਹੇ ਨੇ ਐਕਸਟ੍ਰੈਕਸੈਂਟ੍ਰੀ ਦਾ ਪ੍ਰਭਾਵ ਫੈਡਰਲ ਆਰਥਿਕ ਤਰਹੀਜ਼ਾਂ ਤੇ ਇਨ ਕੈਨੇਡਾ ਫੋਕਸ 2025 ਵਿੱਚ ਇੱਕ ਵੱਡੀ ਟਾਂਚਾ ਗੱਤ ਤਬਦੀਲੀ ਸਾਬਕਾ ਫੈਡਰਲ ਹਾਈ ਸਕਿਲਡ ਸ਼੍ਰੇਣੀ ਨੂੰ 2 ਧਾਰਾ ਵਿੱਚ ਵੰਡਣਾ ਤੇ ਫੈਡਰਲ ਆਰਥਿਕ ਤਰਹੀਜ਼ਾ ਨੂੰ ਇਨ ਕਨੇਡਾ ਫੋਕਸ ਇਸ ਸਮਾਯੋਜਨ ਆਈਆਰसीसी ਦੇ ਵਿਦੇਸ਼ਾਂ ਵਿੱਚ ਪ੍ਰਤਿਭਾ ਦੀ ਭਾਰਤੀ ਨੂੰ ਸੰਤੁਲਿਤ ਕਰਨਾ ਦੇ ਉਦੇਸ਼ ਨੂੰ ਦਰਸਾਉਂਦਾ ਤੇ ਕ੍ਰਿਣੇ ਅਰਧ ਵਿਵਸਥਾ ਵਿੱਚ ਪਹਿਲਾ ਹੀ ਯੋਗਦਾਨ ਪਾ ਰਹੇ ਵਿਅਕਤੀਆਂ ਨੂੰ ਬਰਕਰਾਰ ਰੱਖਦਾ ਹੈ ਫੈਡਰਲ ਆਰਥਿਕ ਤਰਹੀਜ਼ਾ ਇਹ ਧਾਰਾ ਉਹਨਾਂ ਕਿੱਤਿਆਂ ਵਿੱਚ ਮੀਨ ਨੂੰ ਨਿਸ਼ਾਨਾ ਬਣਾਉਂਦੀ ਜੋ ਰਾਸ਼ਟਰੀ ਕਿਰਤ ਦੀ ਘਾਟ ਨੂੰ ਪੂਰਾ ਕਰਨ ਨਰਨੀ ਤੇ ਆਰਥਿਕ ਟੀਚਿਆਂ ਨੂੰ ਪੂਰਾ ਕਰਦੇ ਨੇ 2025 ਲਈ ਆਈਏਸੀਸੀ ਨੇ ਇਸ ਟੀਮ ਦੇ ਵਿੱਚ ਜਿੱਥੇ 41700 ਦਾਖਲੇ ਨਰਦਾਨ ਕੀਤਾ ਨੇ ਤਰਹੀਜ਼ੀ ਖੇਤਰਾ ਵਿੱਚ ਸ਼ਾਮਲ ਨੇ ਹੈਲਥ케ਅਰ ਪੇਸ਼ਾਵਰ ਨਸਾ ਡਾਕਟਰਾਂ ਤੇ ਸਹਾਇਕ ਸੇਤ ਕਰਮਚਾਰੀ 파ਰਕ ਟੈਕ ਟਿਸ਼ਨ ਵੈਲਡਰ ਪਲੰਬਰ ਕਨੇਡੀਅਨ ਬੁਨਿਆਦੀ ਢਾਂਚੇ ਵਿਕਾਸ ਲਈ ਮਹੱਤਵਪੂਰਨ ਨੇ STEM ਪੇਸ਼ਾਵਰ ਇੰਜੀਨੀਅਰ ਮਾਰ ਆਈਟੀ ਮਹਾ ਡਾਟਾ ਵਿਸ਼ਲੇਸ਼ਕ ਤਕਨੀਕੀ ਖੋਜ ਵਿੱਚ ਨਵੀਂ ਨਵਿਨਤਾ ਨੂੰ ਚਲਾਉਣ ਲਈ ਫ੍ਰੈਂਕੋਫੋਨ ਪ੍ਰਵਾਸੀ ਕੈਨੇਡਾ ਭਾਰ ਵਿੱਚ ਭਾਸ਼ਾਈ ਵਿਭਿੰਨਤਾ ਨੂੰ ਮਜ਼ਬੂਤ ਕਰਨ ਦੇ ਲਈ ਇਨ ਕੈਨੇਡਾ ਫੋਕਸ 2025 ਵਿੱਚ ਇਸ ਟੀਮ ਦੇ ਲਈ 82,980 ਦਾਖਲੇ ਦੀ ਯੋਜਨਾ ਬਣਾਈ ਗਈ ਹੈ। ਆਸਥਾਈ ਨਿਵਾਸੀ ਜਿਵੇਂ ਕਿ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਸਥਾਈ ਨਿਵਾਸੀਆਂ ਵਿੱਚ ਤਬਦੀਲ ਕਰਨ ਤੇ ਜ਼ੋਰ ਦਿੱਤਾ ਗਿਆ ਹੈ। ਇਹ ਸ਼ਿਫਟ ਇਨ੍ਹਾਂ ਵਿਅਕਤੀਆਂ ਦੁਆਰਾ ਦਰਪੇਸ਼ ਚੁਣੌਤੀਆਂ ਨੂੰ ਸੰਬੋਧਿਤ ਕਰਦੀ ਹੈ ਜਿਵੇਂ ਕਿ ਵਰਕ ਪਰਮਿਟ ਦੀ ਮਿਆਦ ਨੂੰ ਸੀਮਿਤ ਕਰਨਾ ਸਥਾਈ ਮਾਰਗ ਇੱਕ ਕੈਨੇਡੀਅਨ ਆਰਥਿਕਤਾ ਅਤੇ ਸਮਾਜ ਵਿੱਚ ਨਾ ਵੱਡਮੁੱਲੇ ਯੋਗਦਾਨਾਂ ਵਿੱਚ ਸਵੀਕਾਰ ਕਰਦਾ ਇਨ੍ਹਾਂ ਧਾਰਾਵਾਂ ਨੂੰ ਵੱਕ ਕਰਕੇ IRCC ਵੱਕ ਵੱਕ ਲੋੜਾਂ ਅਨੁਸਾਰ ਇਮੀਗ੍ਰੇਸ਼ਨ ਰਣਨੀਤੀਆਂ ਤਿਆਰ ਕਰਦੇ ਬਿਨੈਕਾਰ ਨੂੰ ਸਪਸ਼ਟਤਾ ਪ੍ਰਦਾਨ ਕਰਦਾ ਹੈ 2025 ਵਿੱਚ IRCC ਸਕੋਰ ਜ਼ਾਨ ਤੇ ਭਵਿੱਖ ਬਾਣੀਆਂ ਐਕਸਟਰਾ ਐਂਟਰੀ ਸੱਦਿਆਂ ਵਿੱਚ CRS ਕੋਰ ਹਮੇਸ਼ਾ ਇੱਕ ਨਿਰਣਾਇਕ ਕਾਰਕ ਰਿਹਾ ਹਾਲਾਂਕਿ ਨਵੇਂ ਸ਼੍ਰੇਣੀ ਦਾਤ ਦੇ ਵਿੱਚ ਸ਼ੁਰੂਆਤ ਦੇ ਅੰਦਰ CRS ਸਕੋਰਾਂ ਦੀ ਮਹਿੰਤਾ ਦੇਣ ਲਈ ਸਿਸਟਮ ਦੇ ਵਿੱਚ ਕੁਝ ਨਵੀਆਂ ਤਬਦੀਲੀਆਂ ਨੇ ਇਹਨਾਂ ਤਬਦੀਲੀਆਂ ਨੂੰ ਦੇਖਦੇ ਹੋਏ ਹੁਣ ਵੇਖਣਾ ਹੋਵੇਗਾ ਕਿ ਕੰਮਕਾਰ ਕਿਵੇਂ ਅੱਗੇ ਵਧ ਰਿਹਾ ਹੈ। ਲੋਅਰ ਸੀਆਰ ਸਕੋਰ ਕਟਆਫ ਵਸ਼ਿਸ਼ਟ ਡਰਾ ਦੇ ਲਈ 490 ਦੇ ਆਸपास ਸਨਮਾਨਤਾ ਵਧੀ ਹੋਈ ਡਰਾ ਦੇ ਆਕਾਰ ਸੰਭਾਵਿਤ ਤੌਰ ਤੇ ਪ੍ਰਤੀ ਦੌਰ 3000 ਤੋਂ 4000 ਸੱਦੇ ਤਰੀਜ਼ੀ ਕਿੱਤਿਆਂ ਲਈ ਘੱਟੋ ਘੱਟ ਸੀਆਰ ਸਕੋਰ ਮਜ਼ਦੂਰਾਂ ਦੇ ਨਾਜ਼ੁਕ ਘਾੜ ਨੂੰ ਹੱਲ ਕਰਨ ਲਈ ਆਈਆਰਸੀਸੀ ਦੀ ਵਚਨਬੱਧਤਾ ਕਿੰਨਿਆਂ ਦੀ ਪ੍ਰੈਸ਼ੋਰਡ ਨੂੰ ਘਟਾ ਦੇਵੇਗੀ ਜਿਵੇਂ ਕਿ ਹੈਲਥ케ਅਰ ਟਾਰਗੇਟ ਡਰਾ ਲਈ ਸੀਆਰ ਸਕੋਰ ਘਟਾ ਕੇ 450 ਦੇ ਕਰੀਬ ਹੋ ਸਕਦਾ ਹੈ। ਵਪਾਰਕ ਨਿਰਮਨ ਟ੍ਰੇਡ ਲਗਾਤਾਰ ਮੰਗ ਕਰਨ ਲਈ ਕਟ ਸਕੋਰਾਂ ਦੀ ਲੋੜ ਵਿੱਚ ਦੇਖ ਸਕਦੇ ਨੇ ਆਮ ਬਿਨੇਕਾਰਾਂ ਲਈ ਉੱਚ ਸੀਆਰਸ ਕੋਰ ਕੈਨੇਡਾ ਵਿੱਚ ਕੰਮ ਕਰਦਾ ਤਜਰਬਾ ਸੂਬੇ ਨਾਮਜ਼ਦ ਵਾਲੇ ਉਮੀਦਵਾਰਾਂ ਨੂੰ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਵੇਗਾ 540 ਦੇ ਆਸ-ਪਾਸ ਸੀਆਸ ਕੋਰ ਪ੍ਰੋਗਰਾਮ ਡਰਾ ਦੇ ਮਾਨਕ ਬਣੇ ਰਹਿਣ ਦੀ ਸੰਭਾਵਨਾ ਹੈ ਗ੍ਰੀਨ ਕਵਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਹੋਰ ਖਬਰਾਂ ਦੇਖਣੀਆਂ ਸੁਣਨੀਆਂ ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ